ਇਸਤੇ ਬਾਰੇ ਮੈਨੂੰ ਬਤਾ ਦਿਜੀਏ ਕਾਹ ਮੇ ਲੈ ਕੇ ਆਏ ਤੇ ਕਿਆ ਸਾਰਾ ਮਾਮਲਾ ਹੈ ਕਿ 16 ਤਰੀਕ ਨੂੰ ਸਨੇ ਜਿਹੜਾ ਰਾਹਪੁਰ ਨਦੀਪ ਜਿਹੜਾ ਡਾਕਟਰ ਰਾਜਰ ਸੰਧੂ ਹੈ ਉਹਦੇ ਘਰ ਇੱਕ ਗ੍ਰਨੇਡ ਲੋਬਿੰਗ ਹੋਈ ਸੀ ਉਸ ਪਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫ਼ਤੀਸ਼ ਕੀਤੀ ਉਹਦੇ ਵਿੱਚ ਸਾਡੀ ਤਫ਼ਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਆ ਜਿਹੜਾ ਕਿ ਜਮਨਗਰ ਦਾ ਰਹਿਣ ਵਾਲਾ ਹੈ ਵੀ ਇਹਦੇ ਬਾਰੇ ਚੈੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ ਫਿਰ ਅਸੀਂ ਇਹਨੂੰ ਕੱਲ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ ਉਹਨੂੰ ਇਥੇ ਅਰੈਸਟ ਕੀਤਾ ਕਾਂਸੇ ਅਰੈਸਟ ਇਸ ਨੂੰ ਬੇਟਾ ਬੇਟਾ ਪਿੰਡ ਹੈ ਤਾਂ ਜਿਹੜਾ ਬੇਟਾ ਬਿਲਾਸਪੁਰ ਦੇ ਵਿੱਚ ਜੀ ਤੇ ਜਮਨਾ ਨਗਰ ਤੋਂ ਕਰੀਬ ਥੋੜਾ ਦੂਰ ਹੈ ਸੋ ਉਥੇ ਇਹ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉਥੇ ਜਿਹੜਾ ਇਹਨ ਐਕਸੈਪਟ ਕਰ ਲਿਆ ਜਿਹੜਾ ਗ੍ਰੇਡ ਲੋਕਿੰਗ ਦਾ ਜੀ ਤੇ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨ ਆਫ ਦੀ ਸੀਗੀਆਂ ਜਜਣੀ ਜੁੜੀਆਂ ਫੋਰਨ ਸੀਗਾ ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ੇਬਾਜ਼ ਪੱਟੀ ਹੈ ਉਹ ਵੀ ਯੂਟਿਊਬਰ ਹੈ ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉਥੋਂ ਰੈਸਟ ਕਰਕੇ ਲਿਆਂਦਾ ਜੀ ਸਵੇਰੇ ਇਹਦੀ ਇਹੇ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ ਕਹਿੰਦੇ ਉਥੇ ਰੱਖਿਆ ਹੋਇਆ ਆਪਣਾ ਉਹਦੇ ਨਾਲ ਕੋਈ ਵੈਪਨ ਵੀ ਸੀਗਾ ਉਦੋਂ ਨੇੜ ਦੇ ਨਾਲ ਜੀ ਉਸ ਫਿਰ ਇੱਥੇ ਜਦੋਂ ਆ ਕੇ ਵੇਖਿਆ ਤਾਂ ਇਹਨਾਂ ਪੁਲਿਸ ਪਾਰਟੀ ਨੂੰ ਜਿਹੜਾ ਇਸ਼ਾਰਾ ਕੀਤਾ ਇੱਥੇ ਇਹਨੇ ਚੱਕ ਦੇ ਸਾਰੀ ਤੇ ਉਹ ਫਾਇਰ ਕਰਤਾ ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ ਉਹਦੇ ਇਹਦੇ ਲੱਤ ਤੇ ਵੱਜਾ ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ ਸੋ ਇੰਜਰਡ ਹੈ ਹਸਪੀਟਲ ਜਿਹੜਾ ਜਦੋਂ ਜਦੋਂ ਜਹਾਂ ਪਰ ਲੈ ਕੇ ਆਏ ਤਾਂ ਇਹ ਤਾਂ ਪੁਲਿਸ ਪਾਰਟੀ ਨਹੀਂ ਸੀ ਉਸਕੇ ਸਾਥ ਕਿੰਨੇ ਲੋਕ تھے ਉਸਕੇ ਸਾਥ ਪੁਲਿਸ ਪਾਰਟੀ ਆਪਣੇ ਸੀਗੇ ਮਲਾਜ਼ਮ ਕਿੰਨੇ ਮਲਾਜ਼ਮ ਆਪਣੇ ਨਾਲ ਦਾ 10 ਪਰਮ ਮਲਾਜ਼ਮ ਕਿੰਨੇ 12 ਮਲਾਜ਼ਮਾਂ ਕੋ ਉਸਨੇ ਚੱਕਮਾ ਦੇ ਕੇ ਪਿਸਤੌਲ ਉਠਾ ਲਈਏ ਸਰ ਫੜੇ ਹੀ ਹੱਥੇ ਨੂੰ ਪਤਾ ਨਹੀਂ ਪਤਾ ਹੀ ਨਾ ਕਿੱਥੇ ਸੀ ਉਸਨੇ ਬਤਾਇਆ ਜਾਂ ਪਰ ਆਪਨੇ ਬਤਾਇਆ ਕਿ ਵਹਾਂ ਪਰ ਪਿਸਟਲ ਪੜਾ ਹੈ ਤੇ ਮੁਲਾਜ਼ਮ ਕੋਲ ਖਾਣਾ ਚਾਹੀਏ ਤਾਂ ਕਿ ਉਹ ਕ੍ਰਿਮੀਨਲ ਉਠਾਏਗਾ ਨਹੀਂ ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈਗਾ ਨਾ ਉੱਥੇ ਜੋ ਇਸ ਕਰਕੇ ਜਿਹੜਾ ਉਹਨੂੰ ਉਹਨਾਂ ਹਸਪੀਟਲ ਦਾ ਦਿਖਾਇਆ ਸਾਡੇ ਵੱਲੋਂ ਜੇ ਕਿੰਨੀ ਫਾਇਰ ਲੱਗੀ ਹੈ ਸਰ ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ ਇੱਕ ਇੱਕ ਫਾਇਰ ਉਧਰ ਹੋਇਆ ਇੱਕ ਇਧਰ ਹੋਇਆ ਸਰ ਐਸੇ ਕੈਸੇ ਹੋ ਪਾਇਆ ਕਿ ਹਰ ਵਾਰ ਜੋ ਇਨਕਾਊਂਟਰ ਹੁੰਦਾ ਹੈ ਉਸਕੇ ਲੈਗ ਸ਼ਾਟ ਪਰ ਹੀ ਜੋ ਚੋਟ ਲੱਗਦੀ ਹੈ ਨਹੀਂ ਨਹੀਂ ਵੇਖੋ ਤੇ ਸਾਹਮਣੇ ਆ ਤੁਹਾਡੇ ਸਾਰਾ ਲੈਗ ਸ਼ਾਟ ਬੰਦਾ ਹੁਣ ਐਡਮਿਟ ਹੈ ਗਵਰੀ ਇਹਦਾ 32 ਬੋਰ ਜਿਹੜਾ ਪਿਸਟਲ ਹੋਇਆ ਹੋਇਆ ਉਦਿਆਂ ਹਾਂ ਇਹ ਉਦਿਆਂ ਜਿਹੜਾ ਅੱਜ ਤੱਕ ਉਹਨੂੰ ਹੁਣ ਸਰਨਸੇਕ ਸਪਕਟ ਆਏ ਸੀ ਉਹਨਾਂ ਨੇ ਕੱਢ ਕੋ ਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ ਸਰ ਇਹਨਾਂ ਦਾ ਪਾਕਿਸਤਾਨਾ ਕੀ ਲੈਣ ਦੇਨ ਸੋ ਪਾਕਿਸਤਾਨ ਦਾ ਇਹ ਜਿਹੜਾ ਜਿਹੜਾ ਉਧਰ ਦਾ ਸ਼ਬਾਜ਼ ਸ਼ਬਾਜ਼ ਪੱਟੀ ਸੀਗਾ ਸ਼ਾਜਾਦ ਪੱਟੀ ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲਾਕੇ ਤੇ ਇਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ ਅੱਛਾ ਜੀ ਸਰ ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਾਹਜਾਦ ਭੱਟੀ ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ ਦੇਖੋ ਯੂਥ ਬਾਲਿਆ ਕੀਤਾ ਸੀਗਾ ਵੀ ਉਹ ਹਮਲਾਸੀ ਕਰਵਾਇਆ ਦੇਖੋ ਯੂਟਿਊਬਰ ਵੀ ਹੈ ਨਾਲੇ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਹੈ ਹੁਣ ਇਹੀ ਕੰਮ ਕਰਾਉਂਦੇ ਆਏ ਇੱਕ ਗ੍ਰੇਨੇਡ ਵੀ ਬ੍ਰਾਂਧਾ ਕੋਈ ਗ੍ਰੇਨੇਡ ਕਰਾ ਵੀ ਮਿਲਿਆ ਗ੍ਰੇਨੇਡ ਦੇ ਤੱਕੇ ਨੂੰ ਕੋਈ ਬ੍ਰਾਂਧ ਨਹੀਂ ਉਹੀ ਵਸੀਗਾ ਉਦੋਂ ਸੁੱਟ ਕੇ ਜਿਹੜੇ ਇਹਦੇ 'ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿਛ ਕਰ ਰਹੇ ਹਾਂ ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ ਇਹ ਇੱਕ ਦੀ ਗੈਂਗ ਨਾਲ ਰਿਲੇਟਿਡ ਸੀਗਾ ਲਾਰੈਂਸ ਨਾਮ ਲਿਟਿਡ ਕਹਿੰਦੇ ਕੋਈ ਸ਼ਾਜਾਦ ਦੇ ਲਾਰੈਂਸ ਵੇਖੋ ਜਿਹੜਾ ਇਹ ਸ਼ਾਜਾਦ ਹੋਣ ਤੇ ਇਹ ਸ਼ਾਜਾਦਪੱਟੀ ਸੀਗੀ ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ ਸ਼ਾਹ ਅਖਤਰ ਜਿਹੜ ਇਹਨਾਂ ਦੇ ਨਾਲ ਸੀਗਾ ਇਹ ਇਸ ਲਈ ਕਿੰਨੇ ਬੰਦੇ ਕਿੰਨੇ ਬੰਦੇ ਸੀਗੇ ਇਹ ਦੋ ਬੰਦੇ ਸੀਗੇ ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾ ਉਹ ਤੇ ਸਰ ਇਹ ਗ੍ਰਨੇਡ ਕਿਉਂ ਨਹੀਂ ਫਟਿਆ ਉਸਨ ਗ੍ਰਨੇਡ ਕਿਉਂ ਨਹੀਂ ਫਟਿਆ ਦੱਸਿਆ ਉਹਨੇ ਪੈਨ ਟੁੱਟ ਗਈ ਕੀ ਚੱਕਰ ਪਿਆ ਸੁਖਾ ਵੇਖੋ ਉਹ ਇੱਕ ਤੇ ਪੁੱਛ ਕੇ ਚੱਲਦੀ ਏ ਤੋ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਆ ਪੈਸੇ ਦੇ ਗਏ ਇਹਨੂੰ ਵੀ ਇਹਨਾਂ ਨੇ ਕਰੀਬ 25000 ਰੁਪਏ ਦਿੱਤਾ ਸੀਗਾ ਇਹਦੇ ਕਾਊਂਟਾਂ ਵਗੈਰਾ ਚ ਪਾਇਆ ਉਹ ਅਸੀਂ ਸਾਰਾ ਟ੍ਰੇਸ ਕਰ ਲਿਆ ਸੀ ਅੱਛਾ ਇੱਕ ਚੀਜ਼ ਕਲੀਅਰ ਕਰ ਦੋ ਰੋਜ਼ ਜੋ ਸ਼ਾ ਨਖਤਰ ਇਹਨਾਂ ਦੇ ਆਪਸ ਵਿੱਚ ਕੋਈ ਲਿੰਕ ਹੈਗੇ ਨੇ ਦੇਖੋ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ ਗੇਮ ਖੇਡਦੇ ਇੱਕ ਦੂਜੇ ਨਾਲ ਵੀ ਚੈੱਕ ਕੀਤਾ ਜਾਊਗਾ ਹਾਂ ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਗਏ ਦੋਸ਼ੀ ਦਾ ਨਾਮ ਇਹਦਾ ਹਰਦੀਪ ਕੰਬੋਜ ਇਹਦੇ ਬੈਕਗ੍ਰਾਉਂਡ ਕੀ ਹੈ ਇਹਦੀ ਫੈਮਿਲੀ ਵਿੱਚ ਕੌਣ ਕੌਣ ਹੈ ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈਵ ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਕਰ ਕਰਦੇ ਹੋ ਤੇ ਕੋਈ ਨਹੀਂ ਪੁਰਾਣੇ ਮਾਮਲੇ ਕੋਈ ਦਰਜ ਨਹੀਂ ਹੈ ਪੁਰਾਣੇ ਮਾਮਲੇ ਕੋਈ ਦਰਜ ਨਹੀਂ ਹੈ ਕਿਸੇ ਮਜ਼ਦੂਰ ਨੂੰ ਕੋਈ ਝੋਟ ਆਈ ਹੈ ਨਹੀਂ ਮਜ਼ਦੂਰ ਨੂੰ ਉਮਰ ਕਿੰਨੀ ਨਬਾਲਿਕ ਹੈ ਤੋਂ ਦੇਖਿਆ ਜਾ ਰਿਹਾ ਨਹੀਂ ਨਹੀਂ ਇਹਦੀ 21 ਸਾਲ ਦੀ ਉਮਰ ਹੈ